ਸਾਡੀ ਇੱਕ ਸੌ ਇੱਕ ਜਥੇਬੰਦੀ ਜਿਹੜੀ ਇਹ ਰੋਜ਼ ਕਿਸਾਨਾਂ ਦੀ ਜਾਇਆ ਕਰੇਗੀ, ਚਾਹੇ ਉਹਨਾਂ ਦੇ ਉਹ ਮਰ ਜੀਵੜੇ ਬਣਾ ਕੇ ਅਸੀਂ ਭੇਜ ਰਹੇ ਹਾਂ, ਚਾਹੇ ਸਾਨੂੰ ਮਰਨਾ ਪਵੇ, ਕੋਈ ਸ਼ਹੀਦ ਕਰ ਦੇਣ, ਅਸੀਂ ਪਿੱਛੇ ਨਹੀਂ ਹਟਾਂਗੇ ਸਰਕਾਰ ਤੋਂ।
ਅਸੀਂ ਇਸ ਵੇਲੇ ਸ਼ੰਭੂ ਬਾਰਡਰ ਤੇ ਮੌਜੂਦ ਹਾਂ, ਜਿੱਥੇ ਸ਼ੰਭੂ ਬਾਰਡਰ ਤੇ ਲਗਾਤਾਰ ਤੇਰਾਂ ਫਰਵਰੀ ਤੋਂ ਧਰਨਾ ਜਿਹੜਾ ਹੈ ਕਿਸਾਨਾਂ ਦਾ ਚੱਲ ਰਿਹਾ ਔਰ ਅੱਜ ਕਿਸਾਨ ਜਿਹੜੇ ਆ ਮਾਰਚ ਕਰਨਗੇ ਦਿੱਲੀ ਵੱਲ। ਇੱਕ ਵਜੇ ਦਾ ਟਾਈਮ ਹੈ ਔਰ ਇੱਕ ਸੌ ਇੱਕ ਜਿਹੜੇ ਲੋਕ ਕਿਸਾਨ ਨੇ ਉਹ ਜਾਣਗੇ ਇੱਕ ਡੈਲੀਗੇਸ਼ਨ ਬਣਾ ਕੇ ਪੈਦਲ। ਵੱਡੀ ਚੇਂਜ ਇਹ ਹੈ, ਪਿਛਲੀ ਵਾਰੀ ਟਰੈਕਟਰ ਟਰਾਲੀ 'ਚ ਗਏ ਸੀ, ਐਤਕੀ ਉਹ ਪੈਦਲ ਜਾਣਾ ਚਾਹੁੰਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਸੰਖਿਆ ਦੇ ਵਿੱਚ ਇੱਥੇ ਕਿਸਾਨ ਜਿਹੜੇ ਨੇ ਉਹ ਪਹੁੰਚਣੇ ਸ਼ੁਰੂ ਹੋ ਗਏ ਨੇ। ਲਗਭਗ ਅ, ਹਾਲੇ ਟਾਈਮ ਹੈਗਾ ਢਾਈ ਤਿੰਨ ਘੰਟੇ ਦਾ, ਲੇਕਿਨ ਕਿਸਾਨ ਪੂਰੇ ਪੰਜਾਬ ਦੇ ਵਿੱਚੋਂ ਆਣੇ ਸ਼ੁਰੂ ਹੋ ਗਏ। ਸਟੇਜ ਲੱਗੀ ਹੋਈ ਹੈ ਔਰ ਲਗਾਤਾਰ ਪਿੱਛੇ ਜਿਹੜਾ ਉਹ ਇਕੱਠ ਜਿਹੜਾ ਉਹ ਵੱਧ ਰਿਹਾ। ਕੁਝ ਲੋਕਾਂ ਨਾਲ ਆਪਾਂ ਗੱਲ ਵੀ ਕਰਾਂਗੇ ਇੱਥੇ। ਹਾਂਜੀ, ਕੀ ਨਾਂ ਤੁਹਾਡਾ?
ਮੈਂ ਚਮਕੌਰ ਸਿੰਘ ਸਮਾਣ ਵਾਲਾ, ਭਾਰਤੀ ਕਿਸਾਨ ਯੂਨੀਅਨ ਬਹਿਰਮ ਕੇ ਸੂਬਾ ਮੀਤ ਪ੍ਰਧਾਨ ਹਾਂ।
ਚਮਕੌਰ ਜੀ, ਤੇਰਾਂ ਫਰਵਰੀ ਤੋਂ ਇੱਥੇ ਬੈਠੇ ਹੋ, ਉਦੋਂ ਵੀ ਕੋਸ਼ਿਸ਼ ਹੋਈ ਸੀ ਵੀ ਦਿੱਲੀ ਜਾ ਸਕੀਏ। ਅੱਜ ਥੋੜੀ ਰੂਪਰੇਖਾ ਬਦਲੀ ਹੈ ਵੀ ਤੁਸੀਂ ਕਿਹਾ ਟਰੈਕਟਰ ਟਰਾਲੀ ਤੇ ਨਹੀਂ ਜਾਣਾ, ਪੈਦਲ ਜਾਣਾ। ਲੱਗਦਾ ਕਾਮਯਾਬੀ ਮਿਲੂਗੀ?
ਦੇਖੋ ਜੀ, ਪਹਿਲਾਂ ਤੇ ਆ ਜਿਹੜਾ ਟਰੈਕਟਰ ਟਰਾਲੀ ਆ ਉਹ ਕਿਸਾਨ ਦਾ ਬਲਦ ਰੇੜਾ ਹੈ, ਕਿਉਂਕਿ ਉਹਨੂੰ ਮਾਨਤਾ ਮਿਲੀ ਆ ਕਿਸਾਨੀ ਕਿੱਤਾ ਕਰਨ ਲਈ। ਸਰਕਾਰ ਨੇ ਕੁਝੀਆਂ ਹਰਕਤਾਂ ਕਰਕੇ ਸਾਨੂੰ ਜਿਹੜਾ ਟਰੈਕਟਰ ਟਰਾਲੀ ਆ ਉਹ ਤੇ ਅਸੀਂ ਅਨਾਜ ਢੋ ਕੇ ਵੀ ਮੰਡੀ ਜਾਂਦੇ ਆ ਸੌ ਸੌ ਕਿਲੋਮੀਟਰ ਤੱਕ, ਪਰ ਉਹਨਾਂ ਨੇ ਕਿਹਾ ਵੀ ਸਾਡਾ ਟਰੈਕਟਰ ਟਰਾਲੀ ਸਾਨੂੰ ਪਸੰਦ ਨਹੀਂਗਾ। ਅਸੀਂ ਕਿਹਾ ਕਿ ਠੀਕ ਆ, ਸਾਡਾ ਟਰੈਕਟਰ ਟਰਾਲੀ ਤੁਹਾਨੂੰ ਪਸੰਦ ਨਹੀਂਗਾ। ਫਿਰ ਵੀ ਅਸੀਂ ਉਸ ਤੋਂ ਬਾਅਦ ਇੱਕ ਕਾਲ ਦਿੱਤੀ ਸੀ, ਤੁਹਾਨੂੰ ਯਾਦ ਹੋਣਾ ਹੈ ਕਿ ਟ੍ਰੇਨਾਂ ਦੇ ਉੱਤੇ ਉੱਤਰੀ ਭਾਰਤ ਦੇ ਵਿੱਚੋਂ ਲੋਕ ਜਿਹੜਾ ਹੈ ਦਿੱਲੀ ਪਹੁੰਚਣਗੇ, ਪਰ ਫਿਰ ਵੀ ਉਹਨਾਂ ਨੇ ਟ੍ਰੇਨ ਦੀਆਂ ਜਿਹੜੀਆਂ ਟਿਕਟਾਂ ਦੇਣ ਤੋਂ ਇਨਕਾਰ ਕਰ ਦਿੱਤਾ ਸਰਕਾਰ ਨੇ, ਤੇ ਉੱਥੋਂ ਹੀ ਗ੍ਰਿਫਤਾਰੀਆਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ। ਉਸ ਤੋਂ ਬਾਅਦ ਤੀਜੀ ਕਾਲ ਜਿਹੜੀ ਵੱਡੇ ਪੱਧਰ ਤੇ ਇਹ ਆ ਕਿ ਤੁਸੀਂ ਨਾ ਸਾਨੂੰ ਟ੍ਰੇਨਾਂ ਤੇ ਆਉਂਦਾ ਆਉਂਦੇ ਰਹੇ ਹੋ, ਨਾ ਤੁਸੀਂ ਸਾਨੂੰ ਟਰੈਕਟਰ ਟਰਾਲੀ ਲੈ ਕੇ ਆਉਂਦੇ ਦੇ ਰਹੇ ਹੋ, ਕਿਉਂਕਿ ਸਾਡੀ ਰਾਜਧਾਨੀ ਦਿੱਲੀ ਆ। ਅਸੀਂ ਆਪਦੀ ਰਾਜਧਾਨੀ ਕੋਲ ਆਪਦੀਆਂ ਹੱਕੀ ਮੰਗਾਂ ਲੈ ਕੇ ਜਾ ਰਹੇ ਹਾਂ। ਮੰਗਾਂ ਕੀ ਆ ਸਾਡੀਆਂ? ਕਿ ਜੋ ਮੋਦੀ pm modi ਮੰਨ ਚੁੱਕਾ ਸੀ ਉਹ ਯਾਦ ਕਰਾਇਆ ਕਿ ਸਾਡੀਆਂ ਉਹ ਲਾਗੂ ਕਰ ਦੇ। ਉਹਦੇ ਲਈ ਅੱਜ ਜੋ ਪੈਦਲ ਯਾਤਰਾ ਹੈ, ਮਰ ਜੀਵੜਿਆਂ ਦਾ ਇੱਕ ਸੌ ਇੱਕ ਜੋ ਜਥਾ ਹੈ ਉਹ ਦਿੱਲੀ ਨੂੰ ਰਵਾਨਗੀ ਕਰੇਗਾ ਸ਼ੰਭੂ ਬਾਰਡਰ ਦੇ ਉੱਤੋਂ।
ਠੀਕ ਹੈ। ਪਿਛਲੀ ਵਾਰੀ ਪਿਛਲੀ ਵਾਰੀ ਹਰਿਆਣਾ ਪੁਲਿਸ ਨੇ ਲੰਘਣ ਨਹੀਂ ਦਿੱਤਾ, ਬੈਰੀਕੇਡਿੰਗ ਬਹੁਤ ਜ਼ਿਆਦਾ ਸੀ, ਤੇ ਐਤਕੀ ਵੀ ਆਪਾਂ ਦੇਖਿਆ ਉਹ ਹਾਲਾਤ ਨੇ, ਬੈਰੀਕੇਡਿੰਗ ਲੱਗੀ ਆ। ਤੇ ਸਾਡੀ ਪੰਧੇਰ ਸਾਹਿਬ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਉਹ ਮੌਕੇ ਤੇ ਫਿਰ ਦੇਖਾਂਗੇ। ਤੁਹਾਨੂੰ ਲੱਗਦਾ ਐਤਕੀ ਜੇ ਜੇ ਰੋਕਿਆ ਜੇ ਰੋਕਿਆ ਗਿਆ ਤੇ ਫਿਰ ਕੀ ਅਗਲਾ ਸਟੈਪ ਹੋਊਗਾ?
ਪਹਿਲੀ ਗੱਲ ਤਾਂ ਸਾਨੂੰ ਆਇਆ ਵੀ ਲੰਘਾਂਗੇ ਹੀ, ਔਰ ਜੇ ਸਾਨੂੰ ਨਾ ਵੀ ਲੰਘਣ ਦੇਣਗੇ ਫਿਰ ਇਹ ਸਰਕਾਰਾਂ ਝੂਠੀਆਂ ਹੈ, ਕਿਉਂਕਿ ਪਹਿਲਾਂ ਇਹਨਾਂ ਨੇ ਬਿਆਨ ਦਿੱਤਾ ਸੀਗਾ ਵੀ ਕਿਸਾਨ ਟਰੈਕਟਰ ਟਰਾਲੀ ਤੇ ਨਹੀਂ ਪੈਦਲ ਜਾ ਸਕਦਾ। ਹੁਣ ਜੇ ਅਸੀਂ ਪੈਦਲ ਜਾਂਦੇ ਆ ਫਿਰ ਵੀ ਰੋਕਣਗੇ, ਫਿਰ ਸਰਕਾਰਾਂ ਝੂਠੀਆਂ, ਲੀਡਰਾਂ ਦੇ ਲਾਰੇ ਝੂਠੇ ਆ।
ਕਾਫੀ ਸੰਖਿਆ ਜਿੱਥੇ ਕਿਸਾਨ ਜਿਹੜੇ ਉਹ ਇਕੱਠੇ ਹੋਣੇ ਸ਼ੁਰੂ ਹੋ ਗਏ ਆ, ਤੇ ਮੇਨ ਕੀ ਮੰਗ ਮੰਗ ਕੀ ਹੈ ਤੁਹਾਡੀ, ਵੀ ਮੰਗ ਕੀ ਹੈ ਤੁਹਾਡੀ ਮੇਨ?
ਮੰਗਾਂ ਮੇਨ ਆ ਜੀ ਸਾਡੀਆਂ ਫਸਲਾਂ ਤੇ ਸਾਰੀਆਂ ਤੇ ਸਾਡੀਆਂ ਤੇ ਐਮਐਸਪੀ ਸਾਨੂੰ ਮਿਲਣੀ ਚਾਹੀਦੀ ਆ, ਔਰ ਜੋ ਨਰੇਗਾ ਵਾਲੇ ਆ, ਉਹਦੀ ਸੱਤ ਸੌ ਰੁਪਇਆ ਦਿਹਾੜੀ ਹੋਣੀ ਚਾਹੀਦੀ ਹੈ ਔਰ ਦੋ ਸੌ ਰੁਪਇਆ ਕੰਪਲਸਰੀ ਹੋਣੀ ਚਾਹੀਦੀ ਆ। ਔਰ ਜੋ ਵੀ ਸਾਨੂੰ ਰੇਟ ਦੇਣਾ ਫਸਲਾਂ ਦਾ, ਉਹਦਾ ਗਰੰਟੀ ਕਾਨੂੰਨ ਮਿਲਣਾ ਚਾਹੀਦਾ। ਇਸ ਤਰ੍ਹਾਂ ਸਾਡੀਆਂ ਦਸ ਬਾਰਾਂ ਮੰਗਾਂ ਹੈਗੀਆਂ।
ਆਪਾਂ ਹੋਰ ਵੀ ਲੋਕ ਆ, ਗੱਲ ਕਰਾਂਗੇ। ਹਾਂਜੀ ਬਾਪੂ ਜੀ, ਕੀ ਨਾਂ ਤੁਹਾਡਾ? ਕੀ ਨਾਂ?
ਮੇਰਾ ਨਾਮ ਹੈ ਜਥੇਦਾਰ ਤੋਤਾ ਸਿੰਘ, ਭਾਰਤੀ ਕਿਸਾਨ ਯੂਨੀਅਨ ਬ੍ਰਾਹਮਕੇ, ਡਿਸਟ੍ਰਿਕਟ ਮੋਗਾ।
ਤੇਰਾਂ ਫਰਵਰੀ ਤੋਂ ਕਿਸਾਨ ਇੱਥੇ ਬੈਠੇ ਨੇ, ਕਿ ਸਰਕਾਰ ਨੇ ਮੰਗ ਨਹੀਂ ਮੰਨੀ, ਤੁਹਾਨੂੰ ਲੱਗਦਾ ਅੱਜ ਕਾਮਯਾਬੀ ਮਿਲੂਗੀ, ਅੱਗੇ ਜਾ ਪਾਓਗੇ ਤੁਸੀਂ?
ਹਾਂਜੀ ਹਾਂਜੀ। ਸਾਡੀ ਜਿਹੜੀ ਹੁਣ ਜਿਹੜੀ ਯੋਜਨਾ ਹੈ, ਸਾਡੀ ਇੱਕ ਸੌ ਇੱਕ ਜਥੇਬੰਦੀ ਜਿਹੜੀ ਇਹ ਰੋਜ਼ ਕਿਸਾਨਾਂ ਦੀ ਜਾਇਆ ਕਰੇਗੀ, ਚਾਹੇ ਉਹ ਉਹਨਾਂ ਦੇ ਉਹ ਮਰਜੀਵੜੇ ਬਣਾ ਕੇ ਅਸੀਂ ਭੇਜ ਰਹੇ ਹਾਂ, ਚਾਹੇ ਸਾਨੂੰ ਮਰਨਾ ਪਵੇ, ਕੋਈ ਸ਼ਹੀਦ ਕਰ ਦੇਣ, ਅਸੀਂ ਪਿੱਛੇ ਨਹੀਂ ਹਟਾਂਗੇ ਸਰਕਾਰ ਤੋਂ। ਜਦ ਤੱਕ ਸਾਡੇ ਨਾਲ ਕੀਤੇ ਹੋਏ ਵਾਅਦੇ ਜਿਹੜੇ ਸਰਕਾਰ ਨਹੀਂ ਪੂਰੇ ਕਰਦੀ, ਉਦੋਂ ਤੱਕ ਸਾਡਾ ਜਿਹੜਾ ਇੱਕ ਸੌ ਇੱਕ ਜਥੇਬੰਦੀ ਰੋਜ਼ ਦਾ ਰੋਜ਼ ਜਿਹੜਾ ਜਥਾ ਸਾਡਾ ਜਾਇਆ ਕਰੇਗਾ।
ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬੂਟਾ ਸਿੰਘ ਕੰਗ ਹੈ ਜੀ, ਭਾਰਤੀ ਕਿਸਾਨ ਯੂਨੀਅਨ ਬ੍ਰਹਮਕੇ ਦੇ ਮੈਂਬਰ ਆ ਜੀ।
ਤੇ ਅੱਜ ਵੀ ਹਾਂ, ਤੇ ਅੱਜ ਬਹੁਤ ਜ਼ਿਆਦਾ ਬੈਰੀਕੇਡਿੰਗ ਫੇਰ ਕੀਤੀ,
ਬੈਰੀਕੇਡ ਲੱਗ ਜਾ ਜੀ, ਅੱਜ ਸਾਡੇ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਦਿਨ ਆ, ਅਸੀਂ ਸ਼ਹੀਦੀਆਂ ਪਾ ਦਿਆਂਗੇ, ਪਿੱਛੇ ਨਹੀਂ ਹਟਣ ਵਾਲੇ ਅਸੀਂ। ਅਸੀਂ ਆਪਦੀਆਂ ਮੰਗਾਂ ਮਨਾ ਕੇ ਹਟਾਂਗੇ, ਮੋਦੀ ਸਰਕਾਰ ਦੇ ਨੱਕ 'ਚ ਦਮ ਲਿਆ ਦਿਆਂਗੇ। ਇੱਕ ਸੌ ਇੱਕ ਸਿੰਘ ਸਾਡੇ ਰੋਜ਼ ਆਇਆ ਕਰਨਗੇ, ਭਾਵੇਂ ਸਾਨੂੰ ਸ਼ਹੀਦ ਕਰ ਦੇਣ। ਅੱਗੇ ਵੀ ਇਹਨਾਂ ਨੇ ਬੰਬ ਗੋਲੇ ਸਾਡੇ ਤੇ ਸਿੱਟੇ ਆ, ਜਿੰਨੇ ਮਰਜ਼ੀ ਸਿੱਟ ਦੇਣਾ ਸਾਡਾ, ਅਸੀਂ ਮਰਨ ਨੂੰ ਤਿਆਰ ਆ। ਅਸੀਂ ਆਪਦੇ ਗਾਂਹ ਵਾਲੀ ਪੀੜ੍ਹੀ ਬਚਾਉਣੀ ਆ। ਸਾਡੀਆਂ ਫਸਲਾਂ ਦੇ ਨੁਕਸਾਨ ਕਰੀ ਜਾਂਦੇ ਆ, ਸਾਨੂੰ ਬੜੇ ਸਾਡੇ ਤੇ ਇਹਨਾਂ ਨੇ ਇਲਜ਼ਾਮ ਲਾਉਂਦੇ ਆ, ਧੂੰਆਂ ਕਰਦੇ ਆ, ਸਾਨੂੰ ਪਰਾਲੀ ਨਹੀਂ ਸਾੜਨ ਦਿੰਦੇ, ਸਾਡੇ ਆ ਫਸਲਾਂ ਨਹੀਂ ਵਿਕੀਆਂ ਐਰਕੀ, ਸਾਨੂੰ ਮਾਰ ਕੇ ਹੀ ਸੱਟਤਾ। ਹੁਣ ਅਸੀਂ ਮਰ ਜਾਵਾਂਗੇ, ਅਸੀਂ ਦੁਨੀਆ ਦੇ ਨਾਮ ਰੋਸ਼ਨ ਕਰ ਜਾਂਗੇ ਵੀ ਨੌਵੇਂ ਪਾਤਸ਼ਾਹ ਦੇ ਸ਼ਹੀਦੀ ਦੇਣ ਤੇ ਅਸੀਂ ਵੀ ਸ਼ਹੀਦੀਆਂ ਦੇਣ ਨੂੰ ਤਿਆਰ ਹਾਂ। ਅੱਜ ਅਸੀਂ ਨੌਵੇਂ ਪਾਤਸ਼ਾਹ ਦੇ ਓਟ ਆਸਰਾ ਲੈ ਕੇ ਇੱਕ ਸੌ ਇੱਕ ਆਦਮੀ ਜਾਊਗਾ ਹੀ ਜਾਊਗਾ ਦਿੱਲੀ।
ਹੋਰ ਵੀ ਲੋਕ ਨੇ। ਹਾਂਜੀ, ਕੀ ਨਾਂ ਤੁਹਾਡਾ? ਕੀ ਨਾਂ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੋਨ ਖਡੂਰ ਸਾਹਿਬ ਤੋਂ ਪ੍ਰੈਸ ਸਕੱਤਰ ਨਗਰ ਮੱਲੇ ਤੋਂ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਸੈਂਟਰ ਸਰਕਾਰ, ਪੰਜਾਬ ਸਰਕਾਰ ਨੇ ਜਿਹੜਾ ਇਹ ਬਾਰਡਰ ਲਾਇਆ ਵਾ, ਇਹ ਕਾਹਦੇ ਲਈ ਲਾਇਆ? ਅਸੀਂ ਕੋਈ ਅੱਤਵਾਦੀ ਆ, ਅੱਤਵਾਦੀ ਆ? ਜਦੋਂ ਕਹਿ ਦਿੰਦੇ ਅਸੀਂ ਆਪਣੇ ਹੱਕ ਲੈਣ ਲਈ ਲੜਦੇ ਆ ਤੇ ਕਹਿ ਦਿੰਦੇ ਅੱਤਵਾਦੀ ਆ। ਇੱਕ ਸਾਰੇ ਕਿਸਾਨ, ਮਜ਼ਦੂਰ, ਬੀਬੀਆਂ, ਭੈਣਾਂ, ਨੌਜਵਾਨ, ਬਜ਼ੁਰਗ ਬੈਠੇ ਆ। ਅੱਜ ਉਹ ਮਰਜੀਵੜੇ ਅਗਾੜੀ ਆਏ ਆ, ਬੈਠੇ ਆ, ਜਿਨ੍ਹਾਂ ਨੇ ਅੱਜ ਸ਼ਹੀਦੀਆਂ ਵੀ ਪਾਉਣੀਆਂ ਵਾ। ਕੋਈ ਇਹ ਗੋਲੀਆਂ ਮਾਰ ਲੈਣ, ਬੰਬ ਸੁੱਟ ਲੈਣ, ਕੁਝ ਵੀ ਕਰ ਲੈਣ, ਅੱਜ ਸਾਡੇ ਕਿਸਾਨ ਮਜ਼ਦੂਰ ਜਿਹੜੇ ਆ ਇਹ ਬਾਰਡਰ ਤੋੜ ਕੇ ਹੀ ਅੱਗੇ ਜਾਵਾਂਗੇ। ਸੋ ਜਿਹੜੇ ਨਗਰ ਪਿੰਡਾਂ ਦੇ ਵਿੱਚ ਬੈਠੇ ਉਹਨਾਂ ਨੂੰ ਵੀ ਬੇਨਤੀ ਕਰਦੇ ਆ ਵੀ ਵੱਧ ਤੋਂ ਵੱਧ ਚੜ੍ਹ ਕੇ ਸਹਿਯੋਗ ਦਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਤੁਹਾਨੂੰ ਦਿਖਾਦਾ ਵੀ ਕਿਸ ਤਰ੍ਹਾਂ ਪਹਿਲੇ ਇੱਥੇ ਤੁਸੀਂ ਦੇਖੋ ਕਿਸ ਤਰ੍ਹਾਂ ਮੇਰੇ ਪਿੱਛੇ ਕਿਸਾਨ ਕਾਫੀ ਸੰਖਿਆ ਦੇ ਵਿੱਚ ਨੇ, ਔਰ ਇਸ ਪਾਸੇ ਵੀ ਮੈਂ ਕੈਮਰਾ ਪਰਸਨ ਨੂੰ ਕਹੂੰ ਦਿਖਾਓ ਵੀ ਇਸ ਪਾਸੇ ਵੀ ਜਿਹੜੇ ਕਿਸਾਨ ਨੇ ਉਹ ਖੜੇ ਨੇ। ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਲੋਕ ਆਣੇ ਸ਼ੁਰੂ ਹੋ ਗਏ ਨੇ। ਸੋ ਇੱਥੇ ਇਕੱਠ ਹੋਣਾ ਸ਼ੁਰੂ ਹੋ ਗਿਆ ਵੀ ਕਿਸਾਨ ਵੱਡੀ ਸੰਖਿਆ ਦੇ ਵਿੱਚ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਹਾਂਜੀ, ਕੀ ਨਾਂ ਤੁਹਾਡਾ ਜੀ? ਕੀ ਨਾਂ ਤੁਹਾਡਾ?
ਪਿਛੌਰਾ ਸਿੰਘ।
ਅੱਜ ਫੇਰ ਸਾਡੀ ਪੰਧੇਰ ਸਾਹਿਬ ਨਾਲ ਵੀ ਗੱਲ ਹੋਈ ਹੈ ਵੀ ਤੇਰਾਂ ਫਰਵਰੀ ਨੂੰ ਵੀ ਕੋਸ਼ਿਸ਼ ਕੀਤੀ ਸੀ ਜਾਣ ਦੀ ਤੇ ਉਦੋਂ ਕਾਮਯਾਬੀ ਨਹੀਂ ਮਿਲੀ ਕਿਉਂਕਿ ਅਥਰੂ ਗੈਸ ਚਲਾਈ ਗਈ। ਅੱਜ ਪੈਦਲ ਜਾਣਾ, ਲੱਗਦਾ ਅੱਜ ਕਾਮਯਾਬੀ ਮਿਲ ਜੂਗੀ ਜਾਂ?
ਉਹ ਹੋਊਗੀ ਕਾਮਯਾਬ ਜੀ, ਹੋਊਗੀ, ਜ਼ਰੂਰ ਹੋਊ ਕਾਮਯਾਬੀ। ਮਹਾਰਾਜ ਸੱਚੇ ਪਾਤਸ਼ਾਹ ਕਰਨ ਵਾਲਾ ਕਾਮਯਾਬੀ।
ਸੋ ਕੋਸ਼ਿਸ਼ ਇਹੋ ਹੀ ਹੈ ਕਿਸਾਨਾਂ ਦੀ ਵੀ ਇਸ ਐਤਕੀ ਜਿਹੜਾ ਕਿਸੇ ਤਰ੍ਹਾਂ ਉਧਰ ਜਾਇਆ ਜਾਏ। ਔਰ ਮੈਂ ਤੁਹਾਨੂੰ ਦਿਖਾਊਂਗਾ ਵੀ ਇੱਥੇ ਸਟੇਜ ਲਗਾਤਾਰ ਲੱਗੀ ਹੋਈ ਹੈ, ਲੇਕਿਨ ਅੱਗੇ ਜਾ ਕੇ ਇੱਕ ਇੰਪੋਰਟੈਂਟ ਵਿਜ਼ੂਅਲ ਜਿਹੜਾ ਅੱਜ ਦਾ ਡੇ ਨੂੰ ਡਿਸਕ੍ਰਾਈਬ ਕਰਿਆ ਕਿ ਹਾਲਾਂਕਿ ਕਿਸਾਨਾਂ ਨੇ ਜਿਹੜੀ ਹੈ ਉਹ ਸਟ੍ਰੈਟਜੀ ਚੇਂਜ ਕੀਤੀ ਹੈ। ਕਿਸਾਨ ਚਾਹੁੰਦੇ ਆ ਵੀ ਹਾਂ, ਅਸੀਂ ਕਿਸੇ ਤਰ੍ਹਾਂ ਜੇ ਟਰੈਕਟਰ ਟਰਾਲੀ ਨਾਲ ਨਹੀਂ ਜਾ ਸਕਦੇ ਤੇ ਪੈਦਲ ਜਾ ਸਕੀਏ, ਲੇਕਿਨ ਅੱਗੇ ਤਸਵੀਰ ਜਿਹੜੀ ਹੈ ਉਹ ਬਾਰਡਰ ਦੀ ਹੈ। ਜੀ ਹਾਂ, ਉਸ ਪਾਸੇ ਤੁਸੀਂ ਦੇਖੋ ਵੀ ਸ਼ੰਭੂ ਬਾਰਡਰ ਦੇ ਜਿਹੜਾ ਬਾਈਸੈਕਟ ਕਰਦਾ ਹੈ ਪੰਜਾਬ ਤੇ ਹਰਿਆਣਾ ਨੂੰ, ਵੀ ਕਿਸ ਤਰ੍ਹਾਂ ਅੱਜ ਵੀ ਹੈਵੀ ਬੈਰੀਕੇਡਿੰਗ ਜਿਹੜੀ ਹੈ ਉਹ ਇੱਥੇ ਹਰਿਆਣਾ ਪੁਲਿਸ ਨੇ ਕੀਤੀ ਹੋਈ ਹੈ। ਇਹੋ ਏਰੀਆ ਪਿਛਲੀ ਵਾਰੀ ਜਦੋਂ ਇੱਥੇ ਜਦੋਂ ਪਿਛਲੀ ਵਾਰੀ ਟੀਅਰ ਗੈਸ ਚੱਲੀ ਸੀ ਔਰ ਕਾਫੀ ਜ਼ਿਆਦਾ ਇੱਥੇ ਕਨਫਰੰਟੇਸ਼ਨ ਹੋਈ ਸੀ ਕਿਸਾਨਾਂ ਦੇ ਵਿੱਚ ਔਰ ਹਰਿਆਣਾ ਪੁਲਿਸ ਦੇ ਵਿੱਚ, ਔਰ ਉਸ ਤੋਂ ਬਾਅਦ ਲਗਾਤਾਰ ਲਗਭਗ ਤਿੰਨ ਸੌ ਦਿਨ ਹੋ ਗਏ ਇੱਥੇ ਕਿਸਾਨ ਬੈਠੇ ਨੇ। ਔਰ ਅੱਜ ਸਿਚੁਏਸ਼ਨ ਇਹ ਹੋਈ ਹੈ ਵੀ ਬੈਰੀਕੇਡਿੰਗ ਬਹੁਤ ਜ਼ਿਆਦਾ ਹੈ, ਲੇਕਿਨ ਕਿਸਾਨ ਜਿਹੜੇ ਉਹ ਕਮਿਟਡ ਹੈ ਵੀ ਅਸੀਂ ਪੈਦਲ ਜਾਵਾਂਗੇ, ਪੀਸਫੁਲੀ ਜਾਵਾਂਗੇ, ਔਰ ਉਹਨਾਂ ਨੂੰ ਆਸ ਹੈ ਵੀ ਉਹ ਕ੍ਰਾਸ ਕਰਨਗੇ। ਇੱਕ ਵਜੇ ਦਾ ਟਾਈਮ ਹੈ, ਸੋ ਦੇਖਣਾ ਹੋਊਗਾ ਉਦੋਂ ਤੱਕ ਕੀ ਡਿਵੈਲਪਮੈਂਟਸ ਹੁੰਦੀਆਂ, ਕੋਈ ਟਾਕਸ ਦਾ ਰਸਤਾ ਖੁੱਲਦਾ ਹੈ ਜਾਂ ਫਿਰ ਕਿਸੇ ਤਰ੍ਹਾਂ ਦਾ ਕੋਈ ਕਨਫਰੰਟੇਸ਼ਨ ਇੱਥੇ ਵੱਧਦਾ ਜਾਂ ਪੀਸਫੁਲੀ ਜੇ ਅੱਗੇ ਨਹੀਂ ਜਾਂਦਾ ਇੱਥੇ ਬੈਠ ਜਾਂਦੇ। ਸ਼ੰਭੂ ਬਾਰਡਰ ਤੋਂ ਕੈਮਰਾ ਪਰਸਨ ਅਮਨ ਦੇ ਨਾਲ ਅਸੀਮ ਬੱਸੀ, Punjab Tak.